20।
इतना बना
हमारा वीडियो का बना रहे हैं आप?
आप पैसे दे रहे हैं ना हमको, मैं पकड़ूंगी।
कोई दिक्कत नहीं, तो दे।
कोई दिक्कत नहीं बनाने
हाँ, नहीं दे।
ਫੜਾ ਤੂੰ ਕੱਲਾ ਕੱਲਾ।
पकड़िए दीदी।
गवाए रहता है कि हाँ दे दे ली तो है।
20 है मतलब तू भी गिनो, मैं भी गिन लेता हूँ। हम इस सबसे बहुत डरते हैं दीदी।
ਮੇਰੀਆਂ ਫੋਟੋ ਕੋਲੋਂ ਵਿੱਚ ਬਣਾਉਣੀ ਆ, ਮੇਰਾ ਕੋਈ ਰੋਲ ਨਹੀਂ ਹੈਗਾ ਇਹਨਾਂ ਚੀਜ਼ਾਂ 'ਚ।
ਤੁਹਾਡਾ ਥੋੜੀ ਆ।
छः।
ਮਰ ਪਰ ਤੇਰੀ ਬਣਾਉਂਗੇ ਅਸੀਂ।
10 है दीदी।
हाँ।
ਆਵੇ ਦੇਖ ਲਈ, ਮੋਬਾਈਲ ਤੋੜ ਦੇਂਗੇ ਜੋ ਤੇਰੀ ਬਣੇਗੀ ਤਾਂ।
20 ਨੋਟ ਨੇ ਉਹ।
12, 13।
ਆਪਾਂ ਕੋਈ ਰਿਸ਼ਤਾ ਲਾਵਾਂਗੇ ਵਧੀਆ।
15।
ਤੇਰਾ ਮੋਬਾਈਲ ਤੋੜ ਦੂੰਗੀ। हाँ देख हाथ में।
18, 19, 20। 20,000 हो गया बोले ना? नहीं।
20 ਨੋਟ ਹੋ ਗਏ।
हाँ, 20 नोट अलग रख ले, अलग रख ले जाओ।
ਕੋਈ ਨਹੀਂ, ਕੋਈ ਨਹੀਂ।
ਗਿਣ ਲਓ, ਗਿਣ ਲਓ।
4, 5, 6, 7, 8, 9, 10, 11, 12, 13, 14, 15, 16, 17, 18, 19, 20। 20,000। वो हटाओ, वो हटाइए। 20 हो ना, इधर ये वो वाला करिए, पैसा डालिए ना पैसा। बीबी को दो ना, बीबी को दो ना भाई। ये तो हमारे वीडियो काहे बना रहे भाई, ये समझ में नहीं आ रहा है।
तो कभी ला घबरा रही।
नहीं, हमें कल घबरेबे।
बस फिर।
3, 4, 5, 6, 7। वो गिनो ना तुम अपना, आप वो गिनिए। 30,000।
ਵੀਡੀਓ ਤੇ ਤਾਂ ਬਣਾਉਂਦੇ ਨੇ ਵੀ ਤੂੰ ਪੈਸੇ ਫੜਾ।
बनाते हो। 3, 4, 5, 6, 7, 8।
ਕੈਮਰੇ ਵਾਲਾ ਲਿਆਉਣਾ ਸੀ, ਤੁਸੀਂ ਗਲਤੀ ਕਰ ਲਈ।
11, 12, 13, 14।
ਚਲੀ ਜਾ ਇੱਥੋਂ।
ਤੂੰ ਚੱਲ।
ਭੱਜ ਸਾਲੀ।
पकड़िए, 17, 19, 20, 40,000 हुआ।
ਲਓ ਹੁਣ ਦੁਬਾਰਾ।
ਦੇਖ ਲਾ ਪੈਸਾ ਪਿੱਛੇ ਮੇਰੀ ਕੀ ਚੀਜ਼, ਪੈਸਾ ਇਹਦੇ ਪਿੱਛੇ ਬੱਚੇ ਦੀ ਜ਼ਿੰਦਗੀ ਖਰਾਬ।
ਕੁਛ ਵੀ ਨਹੀਂ, ਮੈਂ ਨਾ ਚੀਜ਼ਾਂ ਚੁੱਕਦੀ ਆ।
ਮੇਰੇ ਤਾਂ ਹੱਥਾਂ ਦੀ ਮੈਲ ਆ, ਮੈਂ ਤੈਨੂੰ ਲਲਕਾਰਦੀ ਹਾਂ ਜੀ, ਮੇਰੇ ਲਈ ਤਾਂ ਕੁਝ ਨਹੀਂ ਹੈ।
ਗਰੀਬ ਬੰਦਾ ਜਿਹੜਾ
ਹਾਂ, ਮੇਰੇ ਲਈ ਤਾਂ ਕੁਝ ਵੀ ਨਹੀਂ ਹੈ।
50।
पर मेरे बच्चे की जिंदगी। 50 में दीदी, 70 की बात हुआ था ना जतन से।
क्या बात 70 से?
जतन के बात उसने बोला था 50 तो लड़की।
50 से बात हुआ, 50, 70 नहीं, 50।
थोड़ा 50 देने की बात है।
नहीं, 50 से बात हुआ।
50 से हुआ।
70 मांग रही है ना।
नहीं, 50 से हुआ।
एक मिनट सुनो।
तो पीछे वो है ना।
इसको देना, उसको कोई पैसा नहीं देना।
नहीं दूंगा, तेरा 50 दिए है ना, अभी रखो।
ये आपस में इन्हें भी दे देंगे करना है।
छेड़खानी करेगा तो उसको भी दे देंगे जितना बनेगा।
नहीं, नहीं, नहीं।
कर दिया बंद।
उसको तो देना ही नहीं है।
ਜਸ਼ਨ ਵਾਲੇ ਪੈਸੇ ਆਪਣੀ ਕੁੜੀ ਨੂੰ ਦੇ ਦੇ।
ठीक है।
वो तो कर देंगे।
ਆ ਦੇ ਦੇ।
ਕੁੜੀ ਨੂੰ ਦੇ ਤੂੰ ਜਸ਼ਨ ਵਾਲੇ ਪੈਸੇ।
ਜਸ਼ਨ ਵਾਲੇ ਪੈਸੇ ਵੀ ਮੈਨੂੰ ਦੋ।
नहीं, इसको
ਨਹੀਂ, ਆਪਣੀ ਕੁੜੀ ਨੂੰ ਦੇਗੀ।
ਇਹ ਗੱਲ ਮੈਂ ਉਹਨੂੰ ਕਹੂੰਗੀ, ਮੈਂ ਲਏ ਨੇ।
तो आप बोल दिए ना कि मैं ले लिया सारे पैसा।
दो ना, मैं फिर बोलूंगी। सामने दो, वीडियो बन रहा है, सामने दो। उसका पैसा भी मेरे को दो।
बोलिए।
जैसे उसने मेरी कोई बात नहीं बेटा।
10,000 है जशन के, 10 है ना? 10 पकड़ा दे फिर।
आप ही को दे दूंगी।
10 पकड़ा दे।
दूंगी, वो चक्कर नहीं है, पर एक बार वीडियो के सामने उसको सबक सिखाना है।
घबराने बना दियो।
ਸਾਨੂੰ ਵੀ ਪਤਾ ਲੱਗੇ ਨਾ ਵੀ ਉਹ ਲੈਂਦੀ ਹੈ ਕਮਿਸ਼ਨ।
आप पे तो बात आई नहीं, ये मैं रखना नहीं है।
ਵੀ ਉਹ ਰੁਪਈਏ ਲੈਣਾ ਚਾਹੁੰਦੀ ਸੀ ਮੇਰੀ ਕੁੜੀ ਦੇ, ਤਾਂ ਵੀਡੀਓ ਬਣਾਉਂਦੇ ਨੇ।
ਤੇਰੇ ਨਹੀਂ
ये तो मैं ऐसे उड़ा दूंगी, मैं तो कन्यादान ही कर जाऊंगी।
हाँ।
पर उसको सबक सिखाना।
ਆਪਣੀ ਕੁੜੀ ਨੂੰ ਬੈੱਡ ਬੁੱਡ ਲੈ ਕੇ ਦੇ ਦੂੰਗੀ ਇਹ।
मेरे पर पंगा छिड़ जाए तब?
आप पे तो कुछ भी नहीं आएगा।
हाँ, बस।
जब मैं उसकी माँ बैठी है ना, तो कुछ भी नहीं आएगा।
ਬਦਨਾਮੀ ਵਾਧੇ ਕਰਾਈ ਹੈ, ਮਿਲਿਆ ਕੁਛ ਨਹੀਂ।
हाँ, ਕੀ ਹੈ ਇਹ?
ਉਹੀ ਨਾ ਜਿਹੜੀ ਬੈਠੀ ਹੈ, ਜਿਹੜੀ ਰਿਸ਼ਤੇ ਕਰਾਂਦੀ ਆ, ਵਿਚੋਲੇ ਤਾਂ ਜੁੱਤੀਆਂ ਹੀ ਲੱਗਦੀਆਂ।
ਤੈਨੂੰ ਜੇ ਜਸ਼ਨ ਆ ਕੇ ਕਹੂਗੀ ਨਾ ਕੁਛ, ਹੁਣ ਮੇਰੀ ਗੱਲ ਕਹਤਾ ਉਹਦਾ ਨਾਂ ਲੈ ਕੇ ਪੈਸੇ ਲੈ ਕੇ ਲੈ ਗਈ।
ਮੇਰਾ ਨਾਂ ਲੈ ਦੀ। ਵੀਡੀਓ ਦਿਖਾਈ ਬੇਸ਼ੱਕ
ਤੂੰ ਜਾ ਕੇ ਉਹ ਤੋਂ ਮੰਗ, ਸਾਡੇ ਕੋਲ ਨਾ।
ਹਾਂ, ਉਹਨੂੰ ਕਹਿਣਾ
ਇੱਥੇ ਆਊ, ਜੂਤ ਖਾਊਗੀ।
ਅਸੀਂ ਹੱਥਾਂ ਵਿੱਚ ਨਿਕਾਉਂਦੇ ਆ ਪੈਸੇ।
ਮੇਰੀ ਧੀ ਵੇਚੀ ਉਹਨੇ।
वो हटाइए।
ਧੀ ਦਾ ਸੌਦਾ।
ਅਸੀਂ ਹੱਥਾਂ ਨੂੰ ਮਿਹਨਤ ਕਰਦੇ ਆ, ਝੋਨੇ ਲਾਉਂਦੇ ਆ, ਕਣਕਾਂ ਵੱਢਦੇ ਆ, ਮਿਹਨਤ ਕਰਦੇ ਆ ਅਸੀਂ, ਮਿਹਨਤ ਕਰਦੇ ਆ ਅਸੀਂ।
ਉਹ ਰੁਪਈਆ ਨਹੀਂ ਮਾਹਣੀ ਉਹਨਾਂ ਨੇ ਮੰਗਿਆ ਵਿਚਾਰਿਆਂ ਨੇ ਇਸ ਕੰਮ ਐਵੇਂ ਕਹੀਏ।
ਅਸੀਂ ਮਿਹਨਤ ਕਰਕੇ ਆ ਜ਼ਿੰਦਗੀ 'ਚ ਸਾਡੇ ਆਹ ਪਹਿਲੀ ਵਾਰ ਕੰਮ ਹੋ ਰਿਹਾ ਇਹ।
कोई बात नहीं, कोई बात नहीं।
70 ਸਾਲ ਦੀ ਮੇਰੀ ਉਮਰ ਹੋ ਚੱਲੀ ਹੈ।
ਇਹ ਤਾਂ 50 ਹੀ ਹੈ ਨਾ ਪੁੱਤ, ਉਹਦੇ 2 ਲੱਖ ਮੈਂ ਹੋਰ ਮੂਹਰੇ ਰੱਖਣਾ ਹੈ ਵੀ ਤੇਰੀ ਧੀ ਦਾ ਮੁੱਲ ਦੇ ਮੈਨੂੰ।
ਹਾਂ।
ਤੂੰ ਮੇਰੇ ਤੇ ਲੱਖ ਪਾਇਆ ਨਾ।
ਸਹੀ ਗੱਲ ਹੈ।
ਹੁਣ ਕਹਿਣਾ ਮੈਂ ਤੈਨੂੰ ਦੋ ਦਿੰਨੀ ਆ, ਬੋਲ ਮੈਂ ਚਾਹੇ ਬਿਲਕੁਲ
ਨਾਲੇ ਗਰੀਬਣੀ ਆ ਵਿਚਾਰੀ, ਜਮਾ ਹੀ ਲੈ ਘਰ ਵਾਲਾ ਉਹ ਕਰਤਾ। ਕੀ?
ਲੈ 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 ਲੈ।
ਕੁੜੀ ਦੇ ਦੇ ਮੇਰੇ ਵੱਡੇ ਦੇ।
ना, आप पकड़िए।
ਫੜ।
ਦੇ ਦੇ, ਇਹਨੂੰ ਦੇ ਦੇ।
ना, उसको अलग दे रहे हैं।
ਮੇਰੇ ਤਾਂ ਰਿਸ਼ਤੇ ਰੋਜ਼ ਲੱਗਦੇ ਨੇ।
ਨਹੀਂ,
ਮੈਂ ਨਹੀਂ ਲੈਣੇ।
ਸਾਡੇ 'ਚ ਗੱਲ ਨਹੀਂ ਹੋਇਆ।
ਫਿਰ ਮੁੰਡੇ ਨੂੰ ਸਹਿਮਤ ਕਰਕੇ ਜੀ ਆਪ ਵੀ ਘਰੇ ਆ ਗਈ। ਚਲੋ ਵੀਰ ਜੀ, ਆਪ ਘਰੇ ਆਈ, ਆਪਾਂ ਨੂੰ ਕੋਈ ਲੈਣਾ ਦੇਣਾ ਨਹੀਂ। ਮੇਰੇ ਤੋਂ ਅਲੱਗ ਰਹਿੰਦੇ ਸੀ, ਰਹਿੰਦੇ ਮੇਰੇ ਘਰ 'ਚ ਨੇ, ਮੈਂ ਅਲੱਗ ਦਿੱਤਾ ਹੋਇਆ ਸੀ ਕਮਰਾ। ਹਾਂਜੀ, ਚਲੋ ਠੀਕ ਠਾਕ ਰਹੀ ਮਹੀਨਾ ਕੁ। ਮੈਂ ਕਿਹਾ ਭਾਈ ਤੂੰ ਕੁੜੀ ਨੂੰ ਆਪਦੇ ਕੋਲੇ ਲੈ ਲੈ, ਆਪਦੇ ਬੱਚਿਆਂ ਨੂੰ। ਮੇਰੇ 'ਚ ਹੁਣ ਜਾਨ ਨਹੀਂ ਰਹੀ, ਮੇਰੇ ਵੱਡੇ ਬੇਟੇ ਦੀ ਡੈਥ ਹੋ ਗਈ ਸੀ ਜੀ। ਮੇਰੇ 'ਚ ਹਿੰਮਤ ਹੀ ਨਹੀਂ ਰਹੀ ਵੀ ਮੈਂ ਬੱਚੇ ਕੀ, ਮੈਂ ਉਹਦੇ ਵੀ ਮਸ਼ੀਨਾਂ ਤੇ।
ਤੁਹਾਡਾ ਬੇਟਾ ਵੀ?
ਮੇਰਾ ਬੇਟਾ ਜੀ, ਹਾਂ। ਕੁੜੀਆਂ ਨੂੰ ਕਹਿ ਦਿੰਦੀ ਆ, ਕੀ ਲੱਗਦੀਆਂ ਨੇ ਕੁੜੀਆਂ ਦਾ ਕੀ ਲੱਗਦਾ ਇਹ, ਮੇਰਾ ਕੀ ਲੱਗਦਾ ਇਹ? ਮੈਂ ਕਿਹਾ ਪੁੱਤ ਦੋ ਰੋਟੀਆਂ ਨੇ, ਕੋਈ ਨਹੀਂ, ਜਾਂ ਤੂੰ ਆ ਨਾ ਮੇਰੇ ਕੋਲ ਖਾ ਲੈ। ਮੇਰਾ ਨਾਮ ਚਰਨਜੀਤ ਕੌਰ ਹੈ ਜੀ। ਵਿਆਹ ਨਹੀਂ ਜੀ ਕੀਤਾ, ਆਧਾਰ ਕਾਰਡ ਬਣਾਇਆ ਜੀ ਇਹਨਾਂ ਨੇ ਜਾਅਲੀ।
2006 ਦਾ। ਮੈਂ 3 ਮਹੀਨੇ ਦੀ ਪਾਲੀ ਹੈ ਪੋਤੀ, ਮੈਨੂੰ ਪਤਾ ਜੀ ਆਪਣੇ ਬੱਚੇ ਦਾ। ਇਹਨਾਂ ਨੇ ਜੀ 2006 ਦਾ ਕਰਾ ਕੇ ਆਧਾਰ ਕਾਰਡ, ਇਹਨਾਂ ਨੇ ਗਾਹਾਂ ਵਾਲੇ ਨੂੰ ਉਮਰ ਵੱਧ ਬਣਾ ਕੇ, ਕੁੜੀ 35-37 ਸਾਲ ਦਾ ਮੁੰਡਾ ਜਿਹਦੇ ਨਾਲ ਇਹਨਾਂ ਨੇ ਕੁੜੀ ਦੇ ਆਨੰਦ ਨਹੀਂ ਹੋਏ ਕਿਤੇ ਵੀ, ਇੱਧਰ ਕਿਤੇ ਮੰਦਰ ਮੁੰਦਰ ਚ, ਉੱਥੇ ਰਾਜਸਥਾਨ ਵੱਲ ਵੇਚੀ ਗਈ ਹੈ ਕੁੜੀ। ਪੈਸੇ ਗਿਣਦੇ ਨੇ ਤਾਂ ਸਬੂਤ ਆਇਆ ਜੀ ਮੇਰੇ ਕੋਲ, ਮੈਨੂੰ ਕੀ ਪਤਾ ਲੱਗਣਾ ਸੀ, ਮੈਨੂੰ ਕੁਛ ਨਹੀਂ ਪਤਾ ਲੱਗਣਾ ਸੀ।
ਕਿੰਨੇ ਦੀ ਵੇਚੀ ਹੈ ਜੀ, ਤੁਹਾਨੂੰ ਪਤਾ?
ਇਹ ਹਾਂਜੀ, ਕਹਿੰਦੇ ਨੇ ਵੀ ਉਹ ਤਾਂ ਜਾਣੀ ਜੀ ਗਾਹਾਂ ਤੋਂ ਜਿੰਨਾ ਕੁ ਸਾਨੂੰ ਪਤਾ ਲੱਗਿਆ ਵੀ 3 ਲੱਖ ਦਾ ਵਪਾਰ ਹੋਇਆ ਕੁੜੀ ਦਾ। ਵਿਚੋਲਾ ਲੈ ਲੈਂਦਾ ਵਿਚੋਲਗਿਰੀ ਮੈਡਮ, ਮੇਰੀ ਪੋਤੀ ਵੇਚੀ ਗਈ ਹੈ ਸਰ। 16ਵਾਂ ਸਾਲ ਲੱਗਿਆ ਜੀ ਹਲੇ।
ਕਿੱਦਾਂ ਜੀ ਕੀ?
ਇਹ ਤਾਂ ਜੀ ਬਹੁਤ ਤਕੜਾ ਗਰੋਹ ਹੈ ਜੀ। ਅਸਲ ਤਾਂ ਇਹੀ ਤੇ ਬਹੂ ਤਾਂ ਜਾਣਦੀ ਵੀ ਨਹੀਂ ਤੇ ਉਹਨਾਂ ਨੂੰ, ਕੁੜੀ ਦੀ ਮਾਂ ਨਹੀਂ ਜਾਣਦੀ ਜੀ, ਕੁੜੀ ਦੀ ਨਾਨੀ ਨਹੀਂ ਜਾਣਦੀ ਜੀ। ਇਹ ਲੈ ਕੇ ਗਏ ਨੇ ਜੀ ਜਸਵਿੰਦਰ ਕੌਰ, ਕੁਲਵਿੰਦਰ ਸਿੰਘ, ਇਹ ਲੈ ਕੇ ਗਏ ਨੇ ਜੀ ਉਹਨਾਂ ਨੂੰ। ਇਹਨਾਂ ਨੂੰ ਉਹ ਵਿਚੋਲਿਆਂ ਦੇ ਘਰ ਦਾ ਪਤਾ ਸੀ। ਦੇਖੋ, ਇਹਨਾਂ ਚੋਂ ਨਿਕਲੂ ਸਾਰਾ ਕੁਝ। ਵਹੁਟੀ ਦਾ ਮੋਬਾਈਲ ਵੀ ਸਾਰੇ ਇਹਨਾਂ ਕੋਲ ਹੈ। ਕੁੜੀ ਤੋਂ ਮੋਬਾਈਲ ਖੋਲਿਆ, ਬਹੂ ਨੂੰ ਛੱਡ ਕੇ ਵੀ ਥਾਣੇ 'ਚ ਇਹ ਆਈ ਹੈ ਜੀ।
ਪੋਤੀ ਤੁਹਾਡੇ ਨਾਲ ਰਹਿੰਦੀ ਸੀ ਜਾਂ?
ਨਹੀਂ ਜੀ, ਹੁਣ ਪੋਤੀ ਪਹਿਲਾਂ ਬੱਚੀ ਮੇਰੇ ਕੋਲ ਸੀ, ਜਦ ਤੋਂ ਇਹਦੀ ਮਾਂ ਪਟਿਆਲੇ ਤੋਂ ਆ ਗਈ ਸੀ, ਮੈਂ ਹੱਥ ਬੰਨ੍ਹ ਤੇ ਉਹਦੇ ਬੱਚਿਆਂ ਨੂੰ ਆਪਦੇ ਆਪਦਿਆਂ ਨੂੰ ਪਾਲੋ, ਮੇਰੇ 'ਚ ਹਿੰਮਤ ਨਹੀਂ। ਮੇਰੇ ਬੜੇ ਬੇਟੇ ਦੀ ਡੈਥ ਹੋ ਗਈ।
ਤੁਹਾਡੇ ਬੇਟੇ ਨਾਲ ਨਹੀਂ ਸੀ ਰਹਿੰਦੀ?
ਨਾ, ਬੇਟੇ ਨਾਲ, ਬੇਟੇ ਨੂੰ ਤਲਾਕ ਦੇ ਕੇ ਬਾਗੀ ਸੀ, ਪੰਚਾਇਤੀ ਤਲਾਕ ਹੋਇਆ ਵਾ। ਦੋ ਟੈਂਪੂ ਸਮਾਨ ਦੇ ਸਭ ਲੈ ਗਈ, ਮੁੰਡੇ ਦਾ ਵੀ ਸਮਾਨ ਲੈ ਗਈ ਸੀ ਚੱਕ ਕੇ। ਅਸੀਂ ਨੇ ਫੇਰ ਵੀ ਹੱਥ ਬੰਨੇ ਵੀ ਚੱਲ ਕੋਈ ਨਹੀਂ, ਜਾਂਦੀ ਆ ਜਾਣ ਦੇ। ਸਾਡੀ ਬੇਨਤੀ ਹੈ ਸਰਕਾਰ ਲਵੇ, ਸਾਡੀ ਇਹ ਬੇਨਤੀ ਹੈ ਵੀ ਸਾਨੂੰ ਇਨਸਾਫ ਦੇਣ। ਮੇਰੀ ਪੋਤੀ ਵੇਚੀ ਕਿਉਂ ਇਹਨਾਂ ਨੇ, ਵਿਆਹ ਕੇ ਤੋਰ ਦਿੰਦੇ।
ਕੁੜੀ ਕਿੱਥੇ ਭੇਜੀ ਸੀ ਇਹਨਾਂ ਨੇ ਹੁਣ?
ਇਹਨਾਂ ਜੀ ਰਾਜਸਥਾਨ।
ਰਾਜਸਥਾਨ।
ਰਾਜਸਥਾਨ ਵੇਚੀ ਹੈ ਜੀ, ਲਵੇ ਨਾਲੇ ਪੰਜਾਬ ਚ।
ਉੱਥੇ ਇਹਨਾਂ ਦਾ ਲਿੰਕ ਕਿਵੇਂ ਹੋਇਆ ਜੀ?
ਇਹਨਾਂ ਦੇ ਜੀ ਜਸਵਿੰਦਰ ਕੌਰ ਗਾਂ ਵਾਲੀਆਂ ਜਨਾਨੀਆਂ ਨੂੰ ਮਿਲੀ ਹੋਈ ਸੀ, ਜਿਹੜੀਆਂ ਖੰਨੇ ਦੀਆਂ ਨੇ, ਬਾਦਲੇ ਦੀਆਂ। ਜਸਵਿੰਦਰ ਕੌਰ ਉਹਨਾਂ ਨੂੰ ਮਿਲੀ ਹੋਈ ਸੀ ਜੀ। ਉਹ ਗਾਹਾਂ ਦੀ ਗਾਹਾਂ ਇਹਨਾਂ ਦੀ ਐਂ ਜਾਣ ਪਛਾਣ ਤੀ। ਮੈਂ ਮੰਨਦੀ ਹਾਂ ਵਹੁਟੀ ਦਾ ਇਹ ਕਸੂਰ ਗਿਣਿਆ ਵੀ ਤੂੰ ਪੈਸੇ ਗਿਣ ਰਹੀ ਹੈ, ਜਸਵਿੰਦਰ ਕੌਰ ਦਾ ਵਿੱਚ ਨਾਂ ਲੈ ਰਹੀ ਆ। ਕਹਿੰਦੀ ਜਸਨ ਕੌਰ ਦੇ ਪੈਸੇ ਮੈਨੂੰ ਦਿਓ, ਉਹਨਾਂ ਨੂੰ ਕਹਿ ਰਹੀ ਆ, ਉਹਦੇ ਵਿਚੋਲਗਿਰੀ ਮੈਂ ਦੇਊਂਗੀ, ਮੈਨੂੰ ਫੜਾ ਦਿਓ। ਆਪ ਗਿਣ ਰਹੀ ਹੈ ਜੀ ਪੈਸੇ। ਮੈਂ ਮੰਗ ਕਰਦੀ ਹਾਂ ਜੀ, ਜਿਹੜੇ ਅਸਲ ਗੁਨਾਹਗਾਰ ਨੇ ਉਹ ਫੜੇ ਜਾਣ। ਉਹਨਾਂ ਨੂੰ ਪੁੱਛਿਆ ਚਾਹੀਦਾ ਬੁਲਾ ਕੇ, ਉਹਨਾਂ ਨੂੰ ਪੁੱਛੋ ਵੀ ਤੁਸੀਂ ਗਾਹਾਂ ਦੀ ਗਾਹਾਂ ਤੁਹਾਡੇ ਕਿਵੇਂ ਲਿੰਕ, ਬਹੂ ਨਹੀਂ ਜਾਣਦੀ ਜੀ। ਬੇਸ਼ੱਕ ਉਹ ਸਜ਼ਾ ਕੱਟੂਗੀ, ਆਪਣੇ ਗੁਨਾਹ ਭੁਗਤੂਗੀ ਵੀ, ਪਰ ਜਾਣਦੀ ਇਹ ਤੀ, ਇਹ ਜਸਨ ਦੇ ਇਹ ਕੰਮਾਂ 'ਚ ਲਿੰਕ ਨੇ। ਮੈਂ ਮੂੰਹ ਤੇ ਕਹਿੰਦੀ ਹਾਂ ਜੀ, ਮੈਂ ਡਰਦੀ ਨਹੀਂ, ਮੈਂ ਗਰੀਬ ਸਕਦੀ ਹਾਂ।
ਅਸੀਂ ਰਾਜਸਥਾਨ ਇੱਕ ਟੀਮ ਭੇਜੀ ਸੀ ਥਾਣੇ ਤੋਂ ਤੇ ਲੜਕੀ ਨੂੰ ਅਸੀਂ ਉੱਥੋਂ ਰਿਕਵਰ ਕਰਕੇ ਵਾਪਸ ਲੈ ਆਂਦਾ ਤੇ 164 ਦੇ ਬਿਆਨ ਜੱਜ ਸਾਹਿਬ ਦੇ ਸਾਹਮਣੇ ਕਰਾਉਣ ਤੋਂ ਬਾਅਦ ਜੱਜ ਸਾਹਿਬ ਨੇ ਆਰਡਰ ਕੀਤਾ ਸੀ ਵੀ ਉਹਨੂੰ ਲੜਕੀ ਨੂੰ ਉਹਦੇ ਨਾਨਕੇ ਭੇਜ ਦਿੱਤਾ ਗਿਆ।
ਤੇ ਮਾਮਲਾ ਕਿਵੇਂ ਸਾਹਮਣੇ ਆਇਆ ਜੀ ਇਹ ਜਿਹੜਾ ਦਰਖਾਸਤ ਆਈ ਸੀ?
ਇਹਦੇ ਵਿੱਚ ਦਰਖਾਸਤ ਪਹਿਲਾਂ ਆਈ ਸੀ, ਫਿਰ ਉਸ ਤੋਂ ਬਾਅਦ ਦਾਦੀ ਨਾਲ ਆਈ ਸੀ ਤੇ ਦਾਦੀ ਦੇ ਬਿਆਨਾਂ ਦੇ ਉੱਪਰ ਹੀ ਪਰਚਾ ਦਰਜ ਹੋਇਆ ਤੇ ਉਹਨਾਂ ਦੇ ਆ ਕੇ ਫਿਰ ਜਦੋਂ ਮੈਨੂੰ ਉਹਨਾਂ ਨੇ ਦੱਸਿਆ ਵੀ ਉਹਦੀ ਮਦਰ ਹੀ ਵਿੱਚ ਹੈਗੇ ਇਨਵੋਲਵ ਹੈਗੀ, ਤਾਂ ਸਾਡੇ ਬੱਚੇ ਨੂੰ ਜਿਹੜਾ ਬਚਾ ਲਓ, ਤੇ ਅਸੀਂ ਫਿਰ ਇੱਕ ਟੀਮ ਜਿਹੜੀ ਫਿਰ ਰਾਜਸਥਾਨ ਭੇਜੀ।
ਤੇ 15 ਸਾਲ ਦੀ ਜਿਹੜੀ ਬੱਚੀ ਹੈ, ਇਹ ਦਾਦੀ ਨਹੀਂ ਸੀ?
ਐਕਚੁਅਲੀ ਇਹਦੀ ਜਿਹੜੀ ਲੜਕੀ ਦੀ ਮਦਰ ਆ, ਉਹ ਪਹਿਲਾਂ ਆਪਣੇ ਹਸਬੈਂਡ ਤੋਂ ਉਹਨਾਂ ਦੀ ਕੁਛ ਅਣਬਣ ਚੱਲਦੀ ਤੇ ਕਾਫੀ ਸਾਲਾਂ ਤੋਂ ਅਲੱਗ ਰਹਿ ਰਹੀ ਸੀ ਤੇ ਪਰ ਲੜਕੀ ਜਿਹੜੀ ਦਾਦੀ ਦੇ ਕੋਲ ਹੀ ਰਹਿੰਦੀ ਸੀ, ਛੋਟੇ ਹੁੰਦੇ ਤੋਂ ਦਾਦੀ ਨੇ ਹੀ ਪਾਲਿਆ ਸੀ। ਉਸ ਉਪਰੰਤ ਫਿਰ ਕੁਛ ਸਾਲ ਬਾਅਦ ਮਤਲਬ 2023 ਦੇ ਵਿੱਚ ਲੜਕੀ ਦੀ ਮਦਰ ਜਿਹੜੀ ਆ ਵਾਪਸ ਆਪਣੇ ਸਹੁਰੇ ਆ ਗਈ ਸੀ। ਉਸ ਤੋਂ ਬਾਅਦ ਇਹ ਪਲੈਨਿੰਗ ਉਹਨੇ ਕੀਤੀ ਤਾਂ ਆਪਣੀ ਬੱਚੀ ਜਿਹੜੀ ਆ, ਛੋਟੀ ਕੁੜੀ ਜਿਹੜੀ ਆ, ਉਹਨੇ ਰਾਜਸਥਾਨ 'ਚ ਵੇਚ।
ਜਿਹੜੀ ਦਾਦੀ ਨੇ ਵੀਡੀਓ ਪੋਸਟ ਕੀਤੀ, ਉਸ ਵੀਡੀਓ ਦੇ
ਉਸ ਵੀਡੀਓ ਦੇ ਵਿੱਚ ਇਹ ਤਿੰਨ ਲੇਡੀਜ਼ ਦਿਖਾਈਆਂ ਦੇ ਰਹੀਆਂ ਆ। ਇੱਕ ਕੁੜੀ ਦੀ ਜਿਹੜੀ ਬੱਚੀ ਆ ਉਹਦੀ ਮਦਰ ਆ ਤੇ ਬਾਕੀ ਜਿਹੜੀ ਇੱਕ ਜਿਹੜੀ ਰਾਜਸਥਾਨ ਤੋਂ ਲੇਡੀ ਆ ਕੋਈ। ਤੇ ਇਹ ਜਿਹੜੀ ਵੀਡੀਓ ਇਹਨਾਂ ਨੇ ਜਿਹੜੀ ਮੀਟਿੰਗ ਕੀਤੀ ਇਹਨਾਂ ਨੇ, ਉਹ ਖੰਨੇ ਦੇ ਵਿੱਚ ਕੋਈ ਜਗ੍ਹਾ ਤੇ ਪਿੰਡ ਦੇ ਵਿੱਚ ਬੈਠ ਕੇ ਉੱਥੇ ਇਹਨਾਂ ਨੇ ਡਿਸਾਈਡ ਕੀਤਾ ਲੈਣ ਦੇਣ ਦਾ।
ਉਦੋਂ ਤਾਂ ਵੇਚ ਦਿੱਤੀ ਲੜਕੀ ਆਪਣੀ ਮਾਤਾ ਤੋਂ?
ਉਹੀ ਤਾਂ ਕਹਿ ਰਹੇ ਹਾਂ ਜੀ, ਉੱਥੇ ਉਹਨੇ ਵੇਚੀ ਆ ਤੇ ਅਸੀਂ ਰਿਕਵਰ ਕਰਕੇ ਲੈ ਆਂਦੇ।
ਕਾਫੀ ਮਿਹਨਤ ਕਰਦੀ ਹੈ ਪੁਲਿਸ ਨੂੰ ਇਸ ਕੇਸ ਵਿੱਚ ਤੇ ਰਾਜਸਥਾਨ ਦਾ ਕੋਈ।
ਹਾਂਜੀ, ਇੱਦਾਂ ਦੇ ਕੇਸ ਦੇ ਵਿੱਚ ਤੁਹਾਨੂੰ ਪਤਾ ਹੀ ਆ, ਨਾ ਹੀ ਉਹ ਆਪਣਾ ਕੁਛ ਪਤਾ ਠਿਕਾਣਾ ਦੱਸਦੇ ਵੀ ਕਿਹਨੂੰ ਵੇਚੀ ਆ, ਕਿੱਥੇ ਵੇਚੀ ਆ, ਬੱਚਾ ਕਿੱਥੇ ਗਿਆ ਆ। ਪਰ ਥੋੜ੍ਹੀ ਸਖਤੀ ਕਰਨ ਦੇ ਬਾਅਦ ਸਾਨੂੰ ਉਹਦੀ ਮਦਰ ਨੇ ਦੱਸ ਦਿੱਤਾ ਵੀ ਅਸੀਂ ਫਲਾਣੀ ਜਗ੍ਹਾ ਤੇ ਰਾਜਸਥਾਨ 'ਚ ਕੋਈ ਪਿੰਡ ਆ, ਇੱਥੋਂ 500 ਕੁਛ ਕਿਲੋਮੀਟਰ ਤੇ ਅਸੀਂ ਉੱਥੇ ਬੱਚੇ ਨੂੰ ਰਿਕਵਰ ਕਰਕੇ ਲੈ ਕੇ ਆਂਦਾ।
ਕਿਹੜੇ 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 ਵਿਅਕਤੀਆਂ ਨੂੰ ਅਰੈਸਟ ਕੀਤਾ ਹੈ?
ਇਹਦੇ ਵਿੱਚ ਅਸੀਂ ਲੜਕੀ ਦੀ ਮਦਰ ਤੇ ਲੜਕੀ ਦੀ ਨਾਨੀ, ਜਿਹੜੀ ਵੀਡੀਓ 'ਚ ਇਹ ਦੋਨੋਂ ਦਿਖਾਈ ਦੇ ਰਹੀਆਂ ਸੀ, ਇਹਨਾਂ ਦੋਨਾਂ ਨੂੰ ਅਸੀਂ ਮਤਲਬ ਰਾਉਂਡ ਅਪ ਕਰਕੇ ਤੇ ਇਹਨਾਂ ਨੂੰ ਅਰੈਸਟ ਪਾ ਲਈ ਆ।
ਜਿਹੜੀ ਧਾਰਾ ਦੇ ਤਹਿਤ ਹੋਈ?
ਇਹ ਜੀ ਹੋਇਆ ਜੀ BNS ਜਿਹੜੀ ਹੈਗੀ ਆ 143 ਕਲੌਜ਼ 1 ਤੇ BNS 61 clause 2, BNS 9 ਤੇ ਹੈਗਾ ਜੀ ਚਾਈਲਡ ਮੈਰਿਜ ਐਕਟ 11 ਲੱਗਾ ਹੋਇਆ ਇਹਦੇ ਵਿੱਚ।